ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਠੀਕ ਠਾਕ ਸਾਰੇ? ਤੇ ਅੱਜ ਬਾਬਾ ਰੱਬ ਨੇ ਧੁੱਪ ਕੱਢ ਹੀ ਲਈ ਤੇ ਅੱਜ ਆਪਾਂ ਕਰਨ ਲੱਗੇ ਹਾਂ, ਠੀਕ ਆ, ਜਿਹੜਾ ਕਾਲਾ ਤੇਲ ਡੁੱਲਿਆ ਪਿਆ ਉਹ ਆਪਾਂ ਡੀਜ਼ਲ ਮਾਰ ਕੇ ਸਾਫ਼ ਕਰ ਰਹੇ ਹਾਂ ਚੰਗੀ ਤਰ੍ਹਾਂ, ਠੀਕ ਆ। ਟਰੈਕਟਰ ਦਾ, eicher ਦਾ ਆਪਾਂ ਚੰਗੀ ਤਰ੍ਹਾਂ ਹੁਣ ਆਪਾਂ ਇਹਨੂੰ ਸਾਫ਼ ਕਰੀ ਜਾਂਦੇ ਹਾਂ। ਡੀਜ਼ਲ ਮਾਰਿਆ ਸੀ, ਸਾਫ਼ ਕਰੀ ਜਾਂਦੇ ਹਾਂ। ਤੇ ਇੱਥੇ ਕਿਤੇ ਸੀ, ਕਿੱਧਰ ਗਿਆ ਕੁੱਪੀ ਜਿਹਾ ਆਪੇ ਆਹ ਮਾਰੀ ਜਾਂਦੇ ਹਾਂ ਕਿਰਾਂ, ਇਹਨੂੰ ਆਪਾਂ ਸਾਫ਼ ਕਰ ਦੇਣਾ ਸਾਰਾ ਮਾਰ ਮਾਰ ਕੇ। ਆਪਾਂ ਇੱਧਰ ਆਏ ਮਾਰ ਮਾਰ ਕੇ ਨਾ, ਕਿਤੇ ਵੀ ਕੋਈ ਕਾਲਾ ਤੇਲ ਹੈਗਾ, ਜਿਵੇਂ ਇੱਥੇ ਨਹੀਂ ਹੋ ਗਿਆ, ਸਾਰੇ ਮਾਰ ਦਿੰਦੇ, ਸਾਫ਼ ਹੋ ਜਾਊਗਾ ਵਧੀਆ ਚੰਗੀ ਤਰ੍ਹਾਂ ਇੰਜਨ ਜਿਹਾ ਸਾਰਾ ਸਾਫ਼ ਕਰ ਦੇਣਾ। ਡੀਜ਼ਲ ਮਾਰਨਾ ਹੁਣ ਆਪਾਂ ਇਹ 'ਤੇ, ਠੀਕ ਆ। ਦੋ ਵੀਡੀਓ ਆਉਣਗੀਆਂ, ਇੱਕ ਆਹ ਤੇ ਅਗਲੀ ਵੇਖਾਂਗੇ, ਅਗਲੀ ਸਾਰੇ 'ਤੇ ਮਾਰਾਂਗੇ ਕਿਰਾਂ ਡੀਜ਼ਲ ਇਹ 'ਤੇ, ਉਹ ਅਗਲੀ ਹੋਊਗੀ। ਇਹ 'ਤੇ ਕਿਰਾਂ ਆਹ ਇੰਜਨ ਉਂਜਨ ਦੇ ਵੇਹਣੇ ਕਰਕੇ ਦਿਖਾਉਣਾ ਤੁਹਾਨੂੰ। ਇੰਜਨ ਉਂਜਨ 'ਤੇ ਮਾਰਨਾ, ਜੰਗਾਲ ਨਾ ਪਵੇ, ਜਿਵੇਂ ਸ਼ੋਅ ਦੇ ਵਿੱਚ ਜੰਗਾਲ ਪਈ ਜਾਂਦੀ ਹੈ ਇਹਦੇ ਅਤੇ ਆਪਾਂ ਉਹ ਠੱਲ ਪਾਉਣੀ ਹੈ ਕਿਸੇ ਹਿਸਾਬ ਨਾਲ, ਫਿਰ ਆਪਾਂ ਨੂੰ ਵੀ ਔਖਾਈ ਨਾ ਹੋਵੇ। ਵੇਖ ਕਿੰਨੀ ਰੈਲੀ ਹੋਈ ਪਈ, ਜਦੋਂ ਦਾ ਪੰਗੇ ਲਏ ਨਾ, ਰੈਲੀ ਹੋਈ ਪਈ ਪੂਰੀ। ਅਤੇ ਸ਼ੋਅ 'ਚ ਮਾਰਨੀ ਆਪਾਂ, ਠੀਕ ਆ। ਤੇਲ ਮਾਰਨਾ ਕਿਰਾਂ 'ਚ ਵੀ ਰੁਕ ਜੇ ਜੰਗਾਲ, ਰੁਕ ਜੇ, ਜਿਵੇਂ ਆਹ ਪੈ ਰਹੀ ਹੈ ਇੱਥੇ ਆਵੇ ਫੁੱਲ ਰਹੀ ਹੈ, ਇੱਧਰ ਵੀ ਆਹ ਸਾਰੇ ਮਾਰ ਕੇ ਨਾ ਵਧੀਆ ਵੀ ਠੱਲ ਪੈ ਜੇ ਕੇਰਾਂ, ਫਿਰ ਇਹਨੂੰ ਸਾਰਾ ਕਰ ਦਾਂਗੇ ਹੌਲੀ ਹੌਲੀ, ਦੇਖੀ ਚੱਲਿਓ, ਠੀਕ ਆ। ਅਤੇ ਜੰਗਾਲ ਜੰਗੂਲ ਨਾ ਪਵੇ ਜਿੰਨੀ ਵੀ ਆ, ਸਾਰਾ ਸਫਾਈ ਸਫੂਈ ਹੋ ਜਾਵੇ ਵਧੀਆ। ਇੱਥੇ ਵੀ ਸਾਰਾ ਕਾਲਾ ਕੂਲਾ ਤੇਲ ਜਿਹਾ ਸਾਰਾ ਨਿਕਲ ਜੇ। ਥੋੜ੍ਹਾ ਤੇਲ ਆ, ਪਾਉਣਾ ਪਊ ਹੋਰ, ਪਾਣੀ ਜਾਵੇ ਆਈ ਜਾਂਦਾ ਸਾਰਾ। ਅਤੇ ਇਹਦੇ ਵਿੱਚ ਵੀ ਆਹ ਰੈਲੀ ਹੋ ਜੇ ਰੇਸ। ਅਤੇ ਅੱਜ ਮਾੜਾ ਜਿਹਾ ਸਰੀਰ ਨਹੀਂ ਠੀਕ ਸੀਗਾ ਅਤੇ ਮੈਂ ਕਿਹਾ ਫਿਰ ਵੀ ਬਣਾ ਹੀ ਲੈਂਦੇ। ਤੜਕੇ ਸੋਚੀ ਜਾਂਦਾ ਕੀ ਬਣਾਈਏ, ਕੀ ਬਣਾਈਏ, ਅਤੇ ਸਰੀਰ ਨਹੀਂ ਸਾਥ ਦੇ ਰਿਹਾ ਸੀ, ਤਾਂ ਵੀਡੀਓ ਨਹੀਂ ਕੋਈ ਬਣ ਰਹੀ ਸੀਗੀ ਅਤੇ ਮਸਾਂ ਵੀਡੀਓ ਬਣਦੀਆਂ ਮੌਕੇ 'ਤੇ ਆ ਕੇ ਐਂ ਜਾਵਾਂ, ਦਿਮਾਗ ਵੀ ਨਹੀਂ ਕੰਮ ਕਰਦਾ ਕਈ ਵਾਰ, ਠੀਕ ਆ। ਸਾਰਾ ਕੁਛ ਸੈੱਟ ਕਰ ਦਿੰਦੇ ਹਾਂ, ਜੰਗਾਲ ਜੰਗੂਲ ਨਾ ਇਹਨੂੰ ਪਵੇ ਕਿਸੇ ਨੂੰ ਵੀ। ਇੰਜਨ ਨੂੰ ਆਪਾਂ ਪੂਰਾ ਸਾਫ਼ ਕਰ ਦਾਂਗੇ ਪੂਰਾ ਪਾ ਕੇ ਇਹਨੂੰ ਐਂ, ਜੰਗਾਲ ਜੰਗੂਲ ਨਾ ਇਹਨੂੰ ਪਵੇ ਵਧੀਆ, ਜਿਵੇਂ ਇਹਨੂੰ ਅੰਦਰੋਂ ਐਂ ਪੈ ਰਹੀ ਸਾਰੀ ਜੰਗਾਲ। ਅਤੇ ਆਪਾਂ ਇਹਨੂੰ ਲੀਰ ਨਾਲ ਸਾਫ਼ ਕਰ ਦਈਏ ਹੁਣ ਜਿੱਥੇ ਜਿੱਥੇ ਪਾਇਆ, ਸਾਰਾ ਵਧੀਆ ਬਣ ਜੇ ਐਂ ਚਮਕੇ ਪੂਰਾ ਇੰਜਣ। ਇੱਧਰ ਗਾਜਰਾਂ ਆਲੂ ਹੋਈ ਜਾਂਦੀ, ਗਾਜਰਾਂ, ਗਾਜਰ 20 ਰੁਪਏ। ਮਜਬੂਰੀ ਹੁੰਦੀ ਹੈ ਭਰਾਵਾ ਇਹਨਾਂ 'ਤੇ ਵੀ, ਕਿਹਦਾ ਜੀਅ ਕਰਦਾ ਹੁੰਦਾ ਆਪਣੇ ਵਾਂਗੂ ਹੋਣਾ ਹੈ। ਆਪਾਂ ਵੀਡੀਓ ਵੀ ਮਜਬੂਰੀ ਹੈ ਬਣਾਉਣੀ ਪੈਣੀ ਇਹ, ਫੇਰ ਹੀ ਗੱਡੀ ਚੱਲੂ ਆਪਣੀ।
ਸਾਰਾ ਆਪਾਂ ਇੰਜਣ ਨੂੰ ਕਿਰਾਂ ਕਰ ਦਈਏ ਡੀਜ਼ਲ ਨਾਲ ਧੋ ਕਰ ਨਾ, ਵਧੀਆ ਰਹਿ ਜੂਗਾ। ਫਿਰ ਐਂ ਜਦੋਂ ਆਪਾਂ ਰੰਗ ਕਰਾਂਗੇ ਨਾ, ਰੰਗ ਕਰਾਵਾਂਗੇ ਕਿਸੇ ਤੋਂ, ਫਿਰ ਐਂ ਵਧੀਆ ਰਹੂਗਾ ਉਹ ਚੀਜ਼, ਪੇਪੜੀ ਨਹੀਂ ਉੱਡਦੀ ਗੀ। ਇਹਨੂੰ ਉੱਥੇ ਠੱਲ ਪਾਉਣੀ ਰੱਖਣੀ ਪਊਗੀ ਜਿੰਨਾ ਚਿਰ ਕੋਈ ਚਾਰ ਪੈਸੇ ਨਹੀਂ ਆਉਂਦੇ, ਆਪਾਂ ਇਹਨੂੰ ਕਰਾਉਂਦੇ ਨਹੀਂ ਜਿੰਨਾ ਚਿਰ ਪੇਂਟ ਸਾਰੇ ਨੂੰ, ਇੰਜਣ ਨੂੰ ਵੀ ਪੇਂਟ, ਸਾਰੇ ਨੂੰ ਪੇਂਟ, ਠੀਕ ਆ। ਚੇਂਜ ਕਰਾਂਗੇ ਇਹਦੀ ਲਿਫਟ, ਲਿਫਟ ਵੀ ਚੇਂਜ ਕਰਨੀ ਆ। ਆਹ ਪ੍ਰੈਸ਼ਰ ਇਹਦਾ ਜ਼ਿਆਦਾ ਵਧਾਵਾਂਗੇ। ਆਹ ਚੀਜ਼ ਦਾ ਕੋਈ ਜੁਗਾੜ ਲਾ ਕੇ, ਬਥੇਰੇ ਪਏ ਜੁਗਾੜ, ਸਾਰੇ ਕਰਾਂਗੇ ਹੌਲੀ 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 ਹੌਲੀ, ਸਭ ਕੁਝ ਹੋਏਗਾ। ਸਲੈਂਸਰ ਵੀ ਦੋ ਲੱਗਣਗੇ ਇਹਦੇ, ਇੱਥੋਂ ਲਵਾਵਾਂਗੇ ਦੋ ਪਾਈਪਾਂ। ਸਾਰਾ ਕੁਝ ਕਰਨਾ ਹੌਲੀ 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 ਹੌਲੀ। ਬਸ ਜੰਗਾਲ ਨਾ ਪਵੇ, ਜੰਗਾਲ ਤੋਂ ਆਪਾਂ ਡੀਜ਼ਲ ਮਾਰਨਾ ਇਹਨੂੰ, ਠੀਕ ਆ। ਸਾਰਾ ਸਾਫ਼ ਹੋ ਜੇ ਕਿਰਾ ਪੂਰੀ ਚੰਗੀ ਤਰ੍ਹਾਂ, ਜਿਵੇਂ ਪੰਪ ਪੁੰਪ ਨੂੰ ਇੱਥੇ ਅੱਗੇ ਮੈਂ ਤਾਂ ਇਹ ਮਾਰ ਕੇ ਰੱਖਦਾ ਹੁੰਦਾ ਪੂਰਾ ਵਧੀਆ ਹੈ, ਪੂਰਾ ਚਮਕਾ ਕੇ, ਨਾਲੇ ਤਾਂ ਸਾਫ਼ ਹੋ ਜਾਂਦਾ, ਨਾਲੇ ਇੰਨੇ ਜੰਗਾਲ ਇਹਦੀ ਨਹੀਂ ਪੈਂਦੀ ਗੀ, ਸਫਾਈ ਆ ਜਾਂਦੀ, ਨਾਲੇ ਗੰਦ ਗੁੰਦ ਸਾਰਾ ਲਹਿ ਜਾਂਦਾ ਜਿੰਨਾ ਵੀ ਹੁੰਦਾ, ਠੀਕ ਹੈ। ਨਾਲੇ ਤੇ ਤੇਲ ਜਾਂ ਜੰਮਿਆ ਫਿਰ ਜੰਮ ਜਾਂਦਾ, ਰੇਤਾ ਜੰਮ ਜਾਂਦਾ, ਮਾੜਾ ਮੋਟਾ ਨਾਲ ਵੱਜੇ ਤਾਂ ਘੱਟ ਜੰਮਦਾ। ਤੇ ਠੀਕ ਆ, ਇੱਧਰ ਤਾਂ ਹੋ ਹੀ ਗਿਆ ਸਾਰਾ ਕੰਮ, ਵਿੱਚ ਮਾੜਾ ਮੋਟਾ ਰਹਿ ਗਿਆ, ਫਿਰ ਕਰ ਦਾਂਗੇ। ਤੇ ਕੇਰਾਂ ਆਹ ਕਰ ਦਈਏ ਮੇਨ ਮੇਨ ਜਿੱਥੇ ਬਾਹਲਾ ਦਿਖਦਾ ਸਾਰਾ ਪੈਨ ਕਰ ਦਾਂਗੇ ਸਾਫ਼, ਵਧੀਆ ਲੱਗੂਗਾ। ਨਾਲੇ ਇਹਨੂੰ ਲਾ ਦਿੰਦਾ ਹੁੰਦਾ ਸਲੈਂਸਰ ਨੂੰ, ਵਧੀਆ ਰਹਿੰਦਾ, ਜੰਗਾਲ ਨਹੀਂ ਪੈਂਦੀ ਆ। ਇੱਥੇ ਜੰਗਾਲ ਪੈਂਦੀ ਜਿਵੇਂ ਇਹਨੂੰ ਐ। ਤੇ ਇੱਥੇ ਵੀ ਸਾਰੇ ਮਾਰਦਾ ਹੁੰਦਾ ਵਧੀਆ, ਲਾਲ ਨਾਲ ਨਿਕਲ ਜਾਂਦਾ ਰੰਗ। ਵੇਖੋ ਕਿੰਨਾ ਫਰਕ ਆ ਨਾ ਟਰੈਕਟਰ ਦਾ, ਇਸ ਤਰ੍ਹਾਂ ਸੀ ਟਰੈਕਟਰ ਦਾ ਰੰਗ ਲਾਲ ਲਾਲ, ਆਹੀ ਚੀਜ਼ ਰਹਿ ਗਈ, ਬਾਕੀ ਸਾਰੀ ਕਿਤੇ ਨਹੀਂ ਰਹਿ ਗਿਆ, ਲਾਲ ਰੰਗ ਵਿੱਚ ਵਿੱਚ ਆ ਬਸ ਸ਼ੋਅ ਦੇ, ਠੀਕ ਹੈ। ਤੇ ਇੰਜਣ ਉੱਤੇ ਆਪਾਂ ਮਾਰ ਦਿੰਦੇ ਹਾਂ ਡੀਜ਼ਲ, ਸਾਰੇ ਕੇਰਾਂ ਮਾਰਤਾ, ਠੀਕ ਆ ਨਾ। ਤੇ ਜਿਹੜਾ ਰਹਿ ਗਿਆ ਚੰਗੀ ਤਰ੍ਹਾਂ ਮਾਰ ਦਿੰਦੇ ਹਾਂ, ਫਿਰ ਕੋਈ ਰਹਿ ਨਾ ਜਾਵੇ ਕਿਸੇ ਪਾਸੇ। ਜਿਵੇਂ ਹਾਂ ਸਾਰਾ ਕਰ ਦਾਂਗੇ ਇੱਕੋ ਜਿਹਾ ਵਧੀਆ, ਕਾਹਨੂੰ ਹੈ ਜੰਗਾਲ ਨਾ ਪਵੇ ਬਾਹਲੀ, ਹੋਰ ਤਾਂ ਕੀ ਹੈ, ਕੋਈ ਚੱਕਰ ਨਹੀਂ ਆਪਾਂ ਨੂੰ। ਥੱਲੇ ਰਹਿ ਗਿਆ ਕੇਰਾਂ, ਉਹ ਮਾਰ ਦਿੰਦੇ ਹਾਂ ਕੱਪੜਾ, ਨਾਲੇ ਸਾਫ਼ ਹੋ ਜੂ, ਸਫਾਈ ਵਧੀਆ ਨਿਕਲੀ ਜਾਂਦਾ ਇੱਥੋਂ। ਇਹ ਵਧੀਆ ਲੱਗਦੀ ਐ, ਸਾਫ਼ ਜਿਹਾ ਰੰਗ ਸੋਹਣਾ ਲੱਗਦਾ ਆਪ ਨੂੰ ਵੀ। ਡੀਜ਼ਲ ਹੀ ਮਾਰਨ ਵਾਲਾ ਆਉਂਦਾ, ਪਾ ਕੇ ਨਾ ਡਰੰਮੀ 'ਚ ਪਾ ਲਏ, ਉਹ ਭਰਾ ਦੇ ਇਹਦੇ। ਖੁੱਲ੍ਹਾ ਹੋਵੇ ਨਾ ਕਿਤੇ ਪੈਸਾ, ਕਿਤੇ 1000 2000 ਰੁਪਈਆ ਹੁੰਦਾ, ਫਿਰ ਇਹ 'ਤੇ ਭਰਾ ਦੇਣਾ ਸੀ ਡਰੰਮੀ 'ਚ ਪਾ ਕੇ ਮੈਂ ਤਾਂ। ਕਰਾਂਗੇ ਬਸ, ਰੱਬ ਸੁੱਖ ਰੱਖੇ, ਡੀਜ਼ਲ ਹੀ ਮਾਰਿਆ ਕਰਾਂਗੇ ਅੱਗੇ ਤੋਂ ਬਸ। ਨਹੀਂ ਤਾਂ ਰੇਸ ਸਹੀ ਰਹੂਗੀ, ਰੇਸ ਵੀ ਥੋੜ੍ਹਾ ਤੰਗ ਕਰਦੀ ਹੈ, ਖਰਾਬ ਆ ਥੋੜ੍ਹੀ ਜਿਹੀ, ਸਪਰਿੰਗ ਭਾਰਾ ਹੋਇਆ ਪਿਆ ਇਹਦੇ ਵਿੱਚ, ਤੇਲ ਤੂਲ ਪਾ ਕੇ ਰੱਖਿਆ ਹੋਇਆ ਪੂਰਾ ਸੈੱਟ ਰਹਿੰਦਾ ਸਪਰਿੰਗ ਵਧੀਆ। ਇਹ ਵੀ ਖੋਲ੍ਹਣਾ ਪਊ, ਰੇਸ ਖੋਲ੍ਹਾਂਗੇ ਕਿਸੇ ਦਿਨ ਇਹ ਵੀ। ਇਹਦਾ ਵਿਚਲਾ ਸਪਰਿੰਗ 'ਚ ਕੋਈ ਨੁਕਸ ਆ, ਭਾਰੀ ਹੋ ਜਾਂਦੀ ਜਿਵੇਂ ਜਿਵੇਂ ਚੱਲੀ ਜਾਂਦਾ। ਇੱਥੇ ਤੱਕ ਤਾਂ ਆਪਾਂ ਮਾਰਤਾ, ਠੀਕ ਆ ਨਾ, ਸਾਰੇ ਕੇਰਾਂ ਤਾਂ ਵਧੀਆ ਬਣ ਗਿਆ। ਇੱਥੇ ਸੀ ਜ਼ਿਆਦਾਤਰ ਪੰਪ ਜਿਹਾ ਬੜਾ ਗੰਦਾ ਹੋਇਆ ਪਿਆ, ਡੀਜ਼ਲ ਨਾਲ ਸਫਾਈ ਆ ਜਾਂਦੀ, ਵਧੀਆ ਸਾਫ਼ ਹੋ ਜਾਂਦਾ। ਤੇ ਬਾਕੀ ਕਰਦੇ ਹਾਂ ਕੱਲ੍ਹ ਨੂੰ, ਠੀਕ ਹੈ, ਕੱਲ੍ਹ ਨੂੰ ਮਾਰਾਂਗੇ ਸਾਰੇ ਉੱਪਰ ਉੱਪਰ ਮਾਰਾਂਗੇ। ਅੱਜ ਇੰਜਨ ਦਾ ਕੀਤਾ ਆਪਾਂ ਕੰਮ ਤੇ ਸਾਰਾ ਮੈਂ ਨਿਬੇੜ ਦੂੰਗਾ, ਬਾਕੀ ਤਾਂ ਵੀਡੀਓ ਬਾਹਲੀ ਵੱਡੀ ਹੋ ਜਾਂਦੀ ਆਪਣੀ। ਤੇ ਬਾਕੀ ਸਾਰੇ ਇੰਜਨ 'ਚ ਮੈਂ ਮਾਰ ਦਿੰਦੇ ਹਾਂ ਹੁਣ ਆਪਾਂ ਤੇਲ ਤੂਲ ਤੇ, ਠੀਕ ਹੈ ਮਿੱਤਰੋ। ਤੇ ਆਪਾਂ ਡੀਜ਼ਲ ਮਾਰ ਦਿੰਦੇ ਹਾਂ ਨਾ ਇੰਜਨ 'ਤੇ ਸਾਰਾ ਕੇਰਾਂ, ਫਿਰ ਕੱਪੜੇ ਨਾਲ ਕਰ ਦੂੰ। ਵੀਡੀਓ ਬਾਹਲੀ ਲੰਮੀ ਹੋ ਰਹੀ ਹੈ ਤੇ ਆਪਾਂ ਛੋਟੀ ਰੱਖਣੀ ਹੈ ਵੀਡੀਓ। ਤੇ ਦੇਖ ਸਕਦੇ ਹੋ ਮਿੱਤਰੋ, ਆਪਾਂ ਮਾਰ ਰਹੇ ਹਾਂ ਹੁਣ ਡੀਜ਼ਲ, ਠੀਕ ਹੈ। ਪਿਆ ਵੀ ਕੁੱਪੀ 'ਚ ਹੋਰ ਪਾ ਲਾਂਗੇ, ਕੈਨੀ 'ਚ ਵੀ ਪਿਆ ਤੇ ਇੱਧਰ ਵੀ ਮਾਰਦੇ ਹਾਂ ਆਪਾਂ ਫਿਰ ਡੀਜ਼ਲ। ਤੇ ਓਕੇ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ ਵਿੱਚ। ਲਵ you ਸਾਰਿਆਂ ਨੂੰ ਜਿਹੜੇ ਮੇਰੇ ਭਰਾ ਮੈਨੂੰ ਪਿਆਰ ਕਰਦੇ ਆ ਨਾ, ਟਰੈਕਟਰ ਨੂੰ, ਆਇਸ਼ਰ ਨੂੰ ਪਿਆਰ ਕਰਦੇ ਆ। ਤੇ ਬਹੁਤ ਬਹੁਤ ਧੰਨਵਾਦ। ਤੇ ਆਪਾਂ ਨਵੇਂ ਤੋਂ ਨਵੇਂ ਪ੍ਰੋਜੈਕਟ ਕਰੀ ਜਾਵਾਂਗੇ, ਠੀਕ ਹੈ ਮਿੱਤਰੋ। ਓਕੇ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ 'ਚ।